ਜੇ ਕਿਤੇ ਜੰਮੂ ਵਿੱਚੋਂ ਸੱਚ ਕੀ ਬਾਣੀ ਦੀ ਗੂੰਜ ਦਾ ਪਤਾ ਲੱਗ ਜਾਵੇ, ਤੁਹਾਡੀਆਂ ਅੰਮ੍ਰਿਤਸਰ ਕਾਲ ਕੋਠੜੀ ਵਿੱਚ ਬੈਠਿਆਂ ਦੀਆਂ ਲੱਤਾਂ ਕਿਉਂ ਕੰਬਣ ਲੱਗ ਜਾਂਦੀਆਂ ਹਨ? ਇਸ ਕਾਫਲੇ ਨੇ ਦਿਨ ਬ ਦਿਨ ਵਧਣਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਿੱਖੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਦੁਆਲੇ ਇਕੱਠਿਆ ਹੋਣਾ ਹੈ। ਯਕੀਨ ਕਰੋ, ਮੈਂ ਹੋਵਾਂ ਨਾ ਹੋਵਾਂ, ਸੱਚ ਕੀ ਬਾਣੀ ਦੀਆਂ ਗੂੰਜਾਂ ਸਾਰੇ ਸੰਸਾਰ ਵਿੱਚ ਪੈਣਗੀਆਂ। ਦੂਜੀ ਗੱਲ ਇਹ ਵੀ ਯਾਦ ਰੱਖਣਾ, ਜਿਹੜੀ ਤੁਹਾਡੇ ਭਲੇ ਲਈ ਹੈ, ਜਿਹੜੇ ਜਥੇਦਾਰ ਸਿਆਸੀ ਲੀਡਰਾਂ ਦੇ ਗੁਲਾਮ ਹੋ ਜਾਂਦੇ ਨੇ, ਉਹਨਾਂ ਗੁਲਾਮਾਂ ਨੂੰ ਉਹ ਆਪਣੇ ਦਰ ਦਾ ਕੂਕਰ ਸਮਝ ਕੇ ਜਿਵੇਂ ਵਰਤਦੇ ਨੇ, ਉਸ ਦਾ ਜ਼ਿਕਰ ਗੁਰਬਾਣੀ ਵਿੱਚ ਹੈ। ਸਤਿਗੁਰੂ ਆਖਦੇ ਨੇ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹਿੰਦਾ ਪਾਇਨ ਘਾਉ, ਰਤ ਪਿੱਤ ਕੁੱਤੇ ਹੋ ਚੱਟ। ਦੇਖ ਲਿਓ, ਸੱਚ ਕੀ ਬਾਣੀ ਤੇ ਪਾਬੰਦੀਆਂ ਲਾਉਣ ਵਾਲੇ ਅਨੇਕਾਂ ਉੱਠ ਗਏ। ਸੱਚ ਕੀ ਬਾਣੀ ਜੁਗ ਚਾਰੇ ਜਾਪੇ ਰਹੇਗੀ। ਇਸ ਲਈ ਇਸ ਦਾ ਪਰੇਸ਼ਾਨ ਹੋ ਕੇ ਇਸ ਨੂੰ ਪਾਬੰਦੀਆਂ ਲਾ ਕੇ ਰੋਕਣ ਦੀ ਕੋਸ਼ਿਸ਼, ਨਿਸਫਲ ਕੋਸ਼ਿਸ਼ ਨਾ ਕਰੋ।